ਪੁਰਾਣੇ ਸਮੇਂ ਦੀ ਗੱਲ ਹੈ, ਇੱਕ ਸੰਤੂ ਨਾਮ ਦਾ ਜੁਲਾਹਾ ਆਪਣੀ ਘਰਵਾਲੀ ਨੂੰ ਲੈਣ ਲਈ ਸਹੁਰੇ ਪਿੰਡ ਚੱਲ ਪਿਆ। ਉਹ ਅਕਲੋਂ ਥੋੜ੍ਹਾ ਜਿਹਾ ਸਿੱਧਰਾ ਹੀ ਸੀ। ਉਹਨਾਂ ਸਮਿਆਂ ਵਿੱਚ ਸਾਧਨ ਵੀ ਘੱਟ ਹੀ ਹੁੰਦੇ ਸਨ ਤੇ ਲੋਕ ਤੁਰ ਕੇ ਹੀ ਜਾਇਆ ਕਰਦੇ ਸਨ। ਉਸ ਦੀ ਮਾਂ ਨੇ ਫਿਕਰ ਕਰਦਿਆਂ ਕਿਹਾ ਕਿ ਪੁੱਤ, ਜੇ ਰਾਹ ਵਿੱਚ ਰਾਤ ਪੈ ਗਈ ਤਾਂ ਉੱਥੇ ਹੀ ਠਹਿਰ ਜਾਈਂ, ਹਨੇਰੇ ਵਿੱਚ ਨਾ ਤੁਰੀਂ, ਅਗਲੀ ਸਵੇਰ ਅੱਗੇ ਤੁਰ ਪਈਂ। ਕਿਸਮਤ ਨੂੰ ਜਦ ਉਹ ਸਹੁਰੇ ਘਰ ਦੀ ਕੰਧ ਕੋਲ ਆਇਆ ਤਾਂ ਰਾਤ ਪੈ ਗਈ ਤੇ ਹਨੇਰਾ ਹੋ ਗਿਆ। ਮਾਂ ਦੇ ਬਚਨਾਂ ਦਾ ਪੱਕਾ, ਉਹ ਉੱਥੇ ਹੀ ਕੰਧ ਨਾਲ ਓਟ ਲਾ ਕੇ ਬਹਿ ਗਿਆ। ਉਸ ਦੀ ਸੱਸ ਨੂੰ ਅੰਦਾਜ਼ਾ ਸੀ ਕਿ ਅੱਜ ਪ੍ਰਾਹੁਣਾ ਕੁੜੀ ਨੂੰ ਲੈਣ ਆਵੇਗਾ। ਉਸਨੇ ਬੜੇ ਪਕਵਾਨ ਤੇ ਦੇਸੀ ਘਿਓ ਪਾ ਕੇ ਸੇਵੀਆਂ ਬਣਾਈਆਂ ਸਨ, ਪਰ ਪ੍ਰਾਹੁਣਾ ਤਾਂ ਵਿਚਾਰਾ ਬਾਹਰ ਕੰਧ ਨਾਲ ਲੱਗਿਆ ਬੈਠਾ ਸੀ। ਉਸ ਨੂੰ ਨਿਆਣਿਆਂ ਦੀ ਆਵਾਜ਼ ਸਾਫ਼ ਸੁਣੀ ਜਾਵੇ। ਕੋਈ ਕਹੇ ਪਹਿਲਾਂ ਮੈਂ ਸੇਵੀਆਂ ਖਾਣੀਆਂ, ਕੋਈ ਕਹੇ ਪਹਿਲਾਂ ਮੈਂ। ਅਗਲੀ ਸਵੇਰ ਦਿਨ ਚੜ੍ਹਦੇ ਹੀ ਉਹ ਸਹੁਰੇ ਘਰ ਵੜਿਆ, ਪਰ ਰਾਤ ਕਿੱਥੇ ਕੱਢੀ, ਸ਼ਰਮ ਦਾ ਮਾਰਿਆ ਦੱਸ ਨਾ ਸਕਿਆ। ਸੰਤੂ ਦੀ ਸੱਸ ਤੰਦੂਰ ਵਿੱਚ ਰੋਟੀਆਂ ਲਗਾ ਰਹੀ ਸੀ। ਉਹ ਇੱਕ ਇੱਕ ਕਰਕੇ ਤੰਦੂਰ ਵਿੱਚ ਰੋਟੀ ਲਾਉਂਦੀ ਤੇ ਹਰ ਵਾਰ ਤੰਦੂਰ ਵਿੱਚ ਰੋਟੀ ਥੱਪ ਕੇ ਦੋਹਾਂ ਹੱਥਾਂ ਨਾਲ ਤਾੜੀ ਮਾਰਦੀ। ਸੰਤੂ ਨੇ ਗਿਣ ਲਿਆ ਕਿ ਉਸਨੇ 15 ਵਾਰ ਤਾੜੀ ਮਾਰੀ ਹੈ, ਸੋ ਮਤਲਬ ਸਾਫ਼ ਸੀ ਕਿ ਤੰਦੂਰ ਵਿੱਚ 15 ਰੋਟੀਆਂ ਲੱਗੀਆਂ ਹਨ। ਜਦੋਂ ਉਸਦੀ ਸੱਸ ਤੰਦੂਰ ਵਿੱਚ ਰੋਟੀਆਂ ਥੱਪ ਕੇ ਹਟੀ ਤਾਂ ਸੰਤੂ ਉਸਦੇ ਕੋਲ ਜਾ ਕੇ ਖੜ੍ਹ ਗਿਆ ਤੇ ਕਹਿਣ ਲੱਗਾ, ਮਾਈ, ਤੂੰ ਤੰਦੂਰ ਕੱਜਿਆ ਹੋਇਆ ਏ, ਜੇ ਮੈਂ ਦੱਸ ਦਿਆਂ ਕਿ ਤੇਰੇ ਤੰਦੂਰ ਵਿੱਚ ਕਿੰਨੀਆਂ ਰੋਟੀਆਂ ਨੇ ਫੇਰ? ਸੱਸ ਨੇ ਕਿਹਾ, ਪੁੱਤ, ਫੇਰ ਤਾਂ ਤੂੰ ਕੋਈ ਅੰਤਰਜਾਮੀ ਹੋਇਆ। ਮਾਈ, ਤੇਰੇ ਤੰਦੂਰ ਵਿੱਚ 15 ਰੋਟੀਆਂ ਨੇ। ਸੰਤੂ ਨੇ ਇਸ ਤਰ੍ਹਾਂ ਕਿਹਾ ਜਿਵੇਂ ਉਸ ਨੂੰ ਕੋਈ ਦੈਵੀ ਗਿਆਨ ਹੋਇਆ ਹੋਵੇ। ਉਸ ਦੀ ਸੱਸ ਨੇ ਤੰਦੂਰ ਵਿੱਚੋਂ ਰੋਟੀਆਂ ਕੱਢ ਕੇ ਗਿਣੀਆਂ, ਪੂਰੀਆਂ 15 ਹੀ ਨਿਕਲੀਆਂ। ਸੰਤੂ ਨੇ ਕਿਹਾ ਕਿ ਇਹ ਤਾਂ ਕੁਝ ਵੀ ਨਹੀਂ, ਤੁਸੀਂ ਰਾਤ ਕੀ ਖਾਧਾ ਸੀ, ਕੀ ਕੀਤਾ ਸੀ, ਮੈਂ ਤਾਂ ਸਭ ਕੁਝ ਦੱਸ ਸਕਦਾ ਹਾਂ। ਸੱਸ ਕਹਿੰਦੀ, ਪੁੱਤ, ਦੱਸ ਖਾਂ ਭਲਾ। ਸੰਤੂ ਨੇ ਰਾਤ ਜੋ ਜੋ ਵੀ ਸੁਣਿਆ ਸੀ, ਸਭ ਕੁਝ ਕਰਾਮਾਤੀ ਬਾਬੇ ਵਾਂਗ ਸੁਣਾ ਦਿੱਤਾ। ਸੰਤੂ ਦੀ ਸੱਸ ਦੇ ਤਾਂ ਪੈਰ ਭੁੰਜੇ ਨਾ ਲੱਗਣ ਕਿ ਸਾਡਾ ਪ੍ਰਾਹੁਣਾ ਤਾਂ ਕਿੰਨਾ ਸਿਆਣਾ ਹੈ। ਉਸਨੇ ਆਂਢ ਗੁਆਂਢ ਵਿੱਚ ਸਭ ਨੂੰ ਦੱਸਣਾ ਸ਼ੁਰੂ ਕਰ ਦਿੱਤਾ। ਬਸ ਫੇਰ ਕੀ ਸੀ, ਤੀਵੀਆਂ ਨੇ ਸੰਤੂ ਦੇ ਪੈਰ ਛੂਹਣੇ ਸ਼ੁਰੂ ਕਰ ਦਿੱਤੇ। ਕੋਈ ਸੰਤੂ ਨੂੰ ਭੋਗ ਲਵਾਉਣ ਲਈ ਰੋਟੀ ਲਿਆਵੇ ਤੇ ਕੋਈ ਘਰੋਂ ਸੰਤੂ ਲਈ ਫਲ ਲਿਆਉਣ ਲੱਗੀ। ਸਿੱਧੇ ਜਿਹੇ ਸੁਭਾਅ ਕਰਕੇ ਉਸ ਦਾ ਨਾਮ ਸੰਤੂ ਪਿਆ ਸੀ, ਪਰ ਹੁਣ ਤਾਂ ਉਹਦੀ ਅਸਲੀ ਸੰਤਾਂ ਵਰਗੀ ਮਹਿਮਾ ਹੋ ਗਈ ਸੀ। ਸਾਰੇ ਪਿੰਡ ਵਿੱਚ ਉਸ ਪਹੁੰਚੇ ਹੋਏ ਫਕੀਰ ਦੀ ਖਬਰ ਫੈਲ ਗਈ। ਲੋਕ ਉਸ ਨੂੰ ਇੱਜ਼ਤ ਮਾਣ ਦੇਣ ਲੱਗੇ। ਕੋਈ ਉਸ ਨੂੰ ਆਪਣੇ ਘਰ ਖਾਣੇ ਦੀ ਦਾਵਤ ਦਿੰਦਾ, ਕੋਈ ਉਸ ਤੋਂ ਦੁੱਖਾਂ ਦੇ ਉਪਾਅ ਪੁੱਛਦਾ ਤੇ ਕੋਈ ਸੰਤਾਨ ਮੰਗਦਾ। ਇੱਕ ਦਿਨ ਉਹਨਾਂ ਦੇ ਪਿੰਡ ਵਿੱਚ ਇੱਕ ਬੁੱਢੀ ਮਾਈ ਦੀ ਮੱਝ ਗੁੰਮ ਹੋ ਗਈ। ਉਸਨੇ ਸਾਰਾ ਪਿੰਡ ਛਾਣ ਮਾਰਿਆ, ਪਰ ਮੱਝ ਕਿਧਰੋਂ ਵੀ ਨਾ ਮਿਲੀ। ਲੋਕਾਂ ਨੇ ਮਾਈ ਨੂੰ ਕਿਹਾ ਕਿ ਤੂੰ ਸੰਤੂ ਫਕੀਰ ਕੋਲ ਜਾ, ਉਹ ਆਪਣੀ ਦੈਵੀ ਸ਼ਕਤੀ ਦੁਆਰਾ ਮੱਝ ਦਾ ਅਤਾ ਪਤਾ ਦੱਸ ਦੇਵੇਗਾ।
ਬੁੱਢੀ ਦੌੜਦੀ ਹੋਈ ਸੰਤੂ ਕੋਲ ਗਈ। ਐਤਕੀ ਸੰਤੂ ਬੜਾ ਬੁਰਾ ਫਸਿਆ। ਸੰਤੂ ਨੇ ਕੁਝ ਗਿਣਤੀਆਂ ਮਿਣਤੀਆਂ ਕਰਕੇ ਦੱਸਿਆ ਕਿ ਮਾਈ, ਮੱਝ ਪੱਛਮ ਵਾਲੇ ਪਾਸੇ ਗਈ ਹੈ ਅਤੇ ਸਵੇਰ ਤੱਕ ਤੇਰੇ ਘਰ ਪਹੁੰਚ ਜਾਵੇਗੀ, ਚਿੰਤਾ ਕਰਨ ਦੀ ਕੋਈ ਲੋੜ ਨਹੀਂ। ਮਾਈ ਤਾਂ ਚਲੀ ਗਈ, ਪਰ ਹੁਣ ਸੰਤੂ ਨੂੰ ਫਿਕਰ ਹੋਇਆ ਕਿ ਜੇ ਮੱਝ ਸਵੇਰ ਤੱਕ ਮਾਈ ਦੇ ਘਰ ਨਾ ਪੁੱਜੀ ਤਾਂ ਉਸ ਦਾ ਕੀ ਬਣੇਗਾ? ਉਸ ਦੀ ਤਾਂ ਬਣੀ ਬਣਾਈ ਇੱਜ਼ਤ ਮਿੱਟੀ ਵਿੱਚ ਮਿਲ ਜਾਵੇਗੀ। ਉਹ ਤਰਕਾਲਾਂ ਪੈਂਦਿਆਂ ਹੀ ਜੰਗਲ ਪਾਣੀ ਦੇ ਬਹਾਨੇ ਬਾਹਰ ਗਿਆ ਤੇ ਆਲੇ ਦੁਆਲੇ ਦੇ ਖੇਤਾਂ ਤੇ ਜੰਗਲਾਂ ਵਿੱਚ ਮੱਝ ਨੂੰ ਲੱਭਣ ਲੱਗਾ। ਅੱਧੀ ਰਾਤ ਤੱਕ ਸੰਤੂ ਮੱਝ ਨੂੰ ਥਾਂ-ਥਾਂ ਲੱਭਦਾ ਰਿਹਾ ਤੇ ਅਖੀਰ ਉਸ ਨੂੰ ਮੱਝ ਜੰਗਲ ਵਿੱਚ ਅੜਿੰਗਦੀ ਹੋਈ ਮਿਲ ਗਈ। ਉਸਨੇ ਮੱਝ ਨੂੰ ਫੜ ਕੇ ਪਿੰਡ ਲਿਆਂਦਾ ਤੇ ਚੁੱਪ ਚਪੀਤੇ ਮਾਈ ਦੇ ਕਿੱਲੇ ਉੱਤੇ ਬੰਨ੍ਹ ਆਇਆ। ਸਵੇਰੇ ਜਦੋਂ ਮਾਈ ਨੇ ਕਿੱਲੇ ਉੱਤੇ ਮੱਝ ਬੱਝੀ ਦੇਖੀ ਤਾਂ ਉਹ ਸੰਤੂ ਤੇ ਬੜਾ ਪ੍ਰਸੰਨ ਹੋਈ ਤੇ ਉਸਨੇ ਸੰਤੂ ਅੱਗੇ ਦਾਣਿਆਂ ਦਾ ਢੇਰ ਲਾ ਦਿੱਤਾ। ਸਾਰੇ ਪਿੰਡ ਵਿੱਚ ਸੰਤੂ ਦੇ ਅੰਤਰਜਾਮੀ ਹੋਣ ਦੀ ਗੱਲ ਫੈਲ ਗਈ। ਇਲਾਕੇ ਦਾ ਰਾਜਾ ਸੰਤੂ ਫਕੀਰ ਦੀ ਮਹਿਮਾ ਸੁਣ ਕੇ ਆਪਣੇ ਦਰਬਾਰੀਆਂ ਸਮੇਤ ਉੱਥੇ ਪੁੱਜਾ। ਰਾਜੇ ਨੇ ਸੰਤੂ ਨੂੰ ਕਿਹਾ, ਮਹਾਰਾਜ, ਮੈਨੂੰ ਤੁਹਾਡੇ ਵਰਗੇ ਹੀ ਫਕੀਰ ਦੀ ਲੋੜ ਹੈ। ਤੁਹਾਨੂੰ ਮੈਂ ਸ਼ਾਹੀ ਫਕੀਰ ਦੀ ਪਦਵੀ ਨਾਲ ਨਿਵਾਜਣਾ ਚਾਹੁੰਦਾ ਹਾਂ, ਤਾਂ ਜੋ ਜਦੋਂ ਕਿਤੇ ਕੋਈ ਖਤਰਾ ਹੋਵੇ ਤਾਂ ਤੁਸੀਂ ਮੈਨੂੰ ਪਹਿਲਾਂ ਹੀ ਜਾਣੂ ਕਰਵਾ ਦਿਓ। ਪਰ ਇਸ ਤੋਂ ਪਹਿਲਾਂ ਮੈਂ ਤੁਹਾਡੀ ਪ੍ਰੀਖਿਆ ਲੈਣਾ ਚਾਹੁੰਦਾ ਹਾਂ। ਰਾਜੇ ਦੀ ਰਾਣੀ ਦਾ ਹਾਰ ਗਵਾਚਿਆ ਸੀ। ਰਾਜਾ ਹਾਰ ਲੱਭਣ ਲਈ ਸੰਤੂ ਨੂੰ ਆਪਣੇ ਨਾਲ ਲੈ ਗਿਆ। ਸੰਤੂ ਨੂੰ ਤਾਂ ਹੱਥਾਂ ਪੈਰਾਂ ਦੀ ਪੈ ਗਈ ਕਿ ਹੁਣ ਉਸ ਦਾ ਕੀ ਬਣੇਗਾ। ਉਹ ਰਾਤ ਨੂੰ ਪਲੰਘ ਤੇ ਪਿਆ ਬੁੜਬੁੜਾਈ ਜਾਵੇ ਕਿ ਹਾਏ, ਨੀਂਦਰਾਂ ਨਹੀਂ ਆਉਂਦੀ, ਨੀਂਦਰਾਂ ਨਹੀਂ ਆਉਂਦੀ। ਸੰਤੂ ਦੀ ਕਿਸਮਤ ਨੂੰ ਜਿਸ ਨੇ ਰਾਣੀ ਦਾ ਹਾਰ ਚੁਰਾਇਆ ਸੀ, ਉਸ ਦਾ ਨਾਮ ਵੀ ਨਿੰਦਰਾਂ ਹੀ ਸੀ। ਉਹ ਸੰਤੂ ਦੀ ਸੂਹ ਲੈਣ ਲਈ ਕੋਲ ਹੀ ਫਿਰਦੀ ਸੀ। ਸੰਤੂ ਦੇ ਮੂੰਹੋਂ ਆਪਣਾ ਨਾਮ ਸੁਣ ਕੇ ਉਹ ਵੀ ਘਬਰਾ ਗਈ। ਉਹ ਆਪ ਹੀ ਹਾਰ ਸੰਤੂ ਨੂੰ ਦੇ ਗਈ ਤੇ ਬੇਨਤੀ ਕੀਤੀ ਕਿ ਮੇਰਾ ਨਾਮ ਨਾ ਲਿਓ। ਸੰਤੂ ਨੇ ਸਵੇਰ ਹੁੰਦਿਆਂ ਹੀ ਉਹ ਹਾਰ ਰਾਜੇ ਦੇ ਹੱਥ ਤੇ ਧਰ ਦਿੱਤਾ। ਰਾਜਾ ਬੜਾ ਖੁਸ਼ ਹੋਇਆ। ਰਾਜਾ ਪਹਿਲਾਂ ਹੀ ਦੂਜੀ ਮੁੱਠੀ ਵਿੱਚ ਕੁਝ ਫੜੀ ਬੈਠਾ ਸੀ ਤੇ ਉਹ ਸੰਤੂ ਨੂੰ ਕਹਿਣ ਲੱਗਾ, ਮਹਾਰਾਜ, ਦੱਸੋ ਮੇਰੀ ਮੁੱਠੀ ਵਿੱਚ ਕੀ ਹੈ? ਸੰਤੂ ਦੇ ਫਿਰ ਭਾਅ ਦੀ ਬਣ ਗਈ। ਹੁਣ ਉਹ ਕਿਵੇਂ ਦੱਸੇ ਕਿ ਰਾਜੇ ਦੀ ਬੰਦ ਮੁੱਠੀ ਵਿੱਚ ਕਿਹੜੀ ਚੀਜ਼ ਹੈ? ਜੇ ਉਹ ਨਹੀਂ ਦੱਸਦਾ ਤਾਂ ਉਸ ਦਾ ਰਾਜ਼ ਸਭ ਦੇ ਸਾਹਮਣੇ ਖੁੱਲ੍ਹ ਜਾਣਾ ਸੀ। ਸੰਤੂ ਦਾ ਦਿਲ ਕੀਤਾ ਕਿ ਉਹ ਉੱਥੋਂ ਭੱਜ ਜਾਵੇ, ਪਰ ਚਾਰੇ ਪਾਸੇ ਰਾਜੇ ਦੇ ਸਿਪਾਹੀ ਉਸ ਨੂੰ ਘੇਰੀ ਬੈਠੇ ਸਨ। ਸੋ ਸੰਤੂ ਘਬਰਾ ਕੇ ਕਹਿਣ ਲੱਗਾ, ਪਹਿਲੀ ਬੁੱਝੀ ਗਿਣਗਿਣਾਈ, ਦੂਜੀ ਜਾਣੀ ਲੱਭ ਲਵਾਈ, ਟਿੱਡਿਆ ਹੁਣ ਫਸਿਆ ਏਂ ਔਖੀ ਜਾਈ। ਸੰਤੂ ਨੇ ਤਾਂ ਆਪਣੇ ਆਪ ਨੂੰ ਟਿੱਡਾ ਜਾਣ ਕੇ ਕਿਹਾ ਸੀ ਕਿ ਹੁਣ ਫਸਿਆ ਏਂ, ਔਖਾ ਛੁੱਟੇਂਗਾ, ਪਰ ਉਸ ਵਕਤ ਰਾਜੇ ਦੀ ਮੁੱਠੀ ਵਿੱਚ ਸੱਚਮੁੱਚ ਟਿੱਡਾ ਹੀ ਸੀ। ਜਦੋਂ ਰਾਜੇ ਨੇ ਮੁੱਠੀ ਖੋਲ੍ਹੀ ਤਾਂ ਸੰਤੂ ਦੀ ਵਾਹ-ਵਾਹ ਹੋਣ ਲੱਗੀ। ਸਾਰੇ ਉਸ ਦੇ ਚਰਨੀਂ ਡਿੱਗ ਪਏ। ਰਾਜੇ ਨੇ ਸੰਤੂ ਦੇ ਸ਼ਾਹੀ ਫਕੀਰ ਹੋਣ ਦਾ ਐਲਾਨ ਕਰ ਦਿੱਤਾ ਤੇ ਉਸ ਨੂੰ ਬਹੁਤ ਸਾਰਾ ਧਨ ਮਾਲ ਦੇ ਕੇ ਘਰੇ ਤੋਰਿਆ।
ਦੋਸਤੋ, ਬੰਦਾ ਆਪਣੀ ਅਕਲ ਦਾ ਬਹੁਤ ਮਾਣ ਕਰਦਾ ਹੈ ਕਿ ਜੋ ਕੁਝ ਵੀ ਮੈਂ ਹਾਸਲ ਕੀਤਾ ਹੈ, ਇਹ ਆਪਣੀ ਸੂਝ-ਬੂਝ ਤੇ ਦਿਮਾਗ ਨਾਲ ਹੀ ਕੀਤਾ ਹੈ। ਪਰ ਰੱਬ ਦੀ ਕਰਨੀ ਦਾ ਕੋਈ ਜਵਾਬ ਨਹੀਂ ਹੁੰਦਾ। ਉਹ ਕਰਨ ਤੇ ਆਵੇ ਤਾਂ ਲੱਲੂਆਂ ਨੂੰ ਵੀ ਰਾਜ ਭਾਗ ਬਖਸ਼ ਦਿੰਦਾ ਹੈ। ਧੰਨਵਾਦ।